ਤੇਰੀ ਲੱਤ ਨੂੰ ਕੀ ਹੋ ਗਿਆ?
ਵੇ ਪੁੱਤ, ਉਹਦਿਆਂ ਦੇ ਟੂਣੇ ਨੇ ਕੁਛ ਕਰਤਾ ਵੇ, ਕੀ ਕਰਾਂ? ਇੱਥੋਂ ਸਾਰੀ ਤਾਂ ਊਂ ਲੱਤ ਵੇ, ਨਾਲੇ ਤੇਰਾ ਪਿਓ ਲੜ ਪਿਆ, ਚਾਹ ਫੜਾਉਣ ਗਈ ਸੀ ਤੜਕੇ, ਲੜ ਪਿਆ ਪੁੱਤ। ਇੱਥੇ ਸੱਟਾਂ ਮਾਰੀਆਂ, ਲੀਲ ਪਾਤੀ ਉਹਨੇ ਵੀ ਕੁੱਟ ਕੁੱਟ ਕੇ। ਕਹਿੰਦਾ ਮੁੰਡਿਆਂ ਦੇ ਨਾਲ ਕੀ ਸਲਾਹਾਂ ਕਰਦੀ ਫਿਰਦੀ ਐ ਤੂੰ? ਵੋਟਾਂ ਦੇ ਕਾਗਜ਼ ਭਰੇ ਹੀ ਆਪਦੇ ਜਵਾਕਾਂ ਦੇ ਨਾਲ ਲੈ ਕੇ, ਮੈਨੂੰ ਕਿਸੇ ਨੇ ਪੁੱਛਿਆ ਨਹੀਂ ਕਹਿੰਦਾ ਹੈਂ।
ਅੱਛਾ।
ਤੇ ਹੁਣ ਤਾਂ ਪੁੱਤ ਨਾ ਬੁਰਾ ਹਾਲ ਹੋਇਆ ਪਿਆ, ਉੱਤੋਂ ਉਹ ਘਬਰਾਇਆ ਪਿਆ, ਉੱਤੋਂ ਵੇਖੀ ਨੰਨੀ ਉਧਰੋਂ ਵੋਟਾਂ ਦਾ ਨੇੜੇ ਵੀ ਲੱਗਿਆ ਹੈ ਟਾਈਮ।
ਹਮ,
ਤੇ ਨਾਲੇ ਆਪਣੇ ਤਾਂ ਘਰ ਚ ਪੁੱਤ ਜਿੱਦੇ ਦਾ ਉਹ ਟੂਣਾ ਧਰਿਆ ਹੈ, ਤੂੰ ਕਹਿੰਦਾ ਸੀ ਹਜੇ ਤਾਂ ਮੈਂ ਪੁੱਤ ਉਹ ਚੱਕ ਨਹੀਂ ਦਿੱਤਾ ਸੀ, ਮੈਂ ਚੱਕਿਆ ਤੇ ਤਾਂ ਹੀ ਬਸ ਮੇਰੇ ਤੇ ਹੀ ਪਈ ਆ ਪੁੱਤ।
ਹਾਂ ਬੇਬੇ। ਹਾਂ। ਉਹ ਬੇਬੇ, ਇਹਦਾ ਬਾਹਲਾ ਗਲਤ ਕੰਮ ਆ ਲੋਕਾਂ ਦਾ।
ਹੋਰ ਪੁੱਤ ਕੀ ਕਰਿਆ ਜਾਵੇ? ਮੈਂ ਤਾਂ ਕਹਿੰਦੀ ਸੀ ਵੀ ਕਿਤੇ ਕਾਹਨੂੰ ਜਾਣਾ ਹੈ, ਕਾਹਨੂੰ ਜਾਣਾ ਹੈ।
ਬੇਬੇ, ਆਪਾਂ ਇੱਕ ਕੰਮ ਨਾ ਕਰੀਏ, ਕਿਸੇ ਸਿਆਣੇ ਕੋਲੇ ਨਾ ਚੱਲੀਏ?
ਚੱਲ ਫਿਰ ਪੁੱਤ ਬਾਗ ਚੱਲਦੇ ਆ, ਹੋਰ ਕੀ ਹੈ, ਚੱਲਣਾ ਹੀ ਪਊਗਾ ਪੁੱਤ।
ਹਾਂ।
ਚੱਲ ਤੁਰਦੀ ਐ ਮੈਂ, ਹੌਲੀ ਹੌਲੀ ਤੁਰਦੀ ਐ।
ਆਏ ਬੇਬੇ, ਚੱਲਦੇ ਆ।
ਆ ਉਦੋਂ ਤੇਰੇ ਪਿਓ ਨੇ ਉਦੋਂ ਲੱਤ ਤੋੜਤੀ, ਜਮੇ ਨੀ ਤੁਰਿਆ ਜਾਂਦਾ ਬਸ।
ਕੋਈ ਗੱਲ ਨੀ।
ਚੱਲ ਮੈਂ ਤੁਰਦੀ ਐ। ਓਹੋ, ਤੁਰਿਆ ਨੀ ਜਾਂਦਾ, ਕੀ ਕਰਾਂ? ਚਲੋ ਬਾਬਾ ਜੀ, ਤੁਹਾਡੇ ਤੇ ਕਰਾਏ ਆ ਅਸੀਂ ਤਾਂ। ਕੋਈ ਦੱਸੋ ਬਾਬਾ ਜੀ, ਰਾਹ ਪਾਓ।
ਤੁਹਾਡੇ ਘਰੇ ਟੂਣਾ ਹੋਇਆ ਸੀ?
ਹਾਂ ਬਾਬਾ ਜੀ, ਟੂਣਾ ਹੋਇਆ ਸੀ ਸਾਡੇ ਘਰੇ।
ਮੰਗਲਵਾਰ ਦੇ ਦਿਨ ਹੋਇਆ ਸੀ?
ਜਮਾ ਬਾਬਾ ਜੀ, ਮੰਗਲਵਾਰ ਹੀ ਸੀਗਾ।
ਠੀਕ ਆ।
ਹਾਂ।
ਤੇ ਤੇਰੇ ਨਿੱਕੇ ਮੁੰਡੇ ਨੇ ਦੇਖਿਆ ਸੀ?
ਹਾਂ ਬਾਬਾ ਜੀ, ਨਿੱਕੇ ਮੁੰਡੇ ਨੇ ਦੇਖਿਆ ਸੀ।
ਠੀਕ ਆ। ਉਹਦੇ ਤੇਰੀ ਲੱਤ ਦੁਖਦੀ ਆ?
ਹਾਂ ਬਾਬਾ ਜੀ, ਮੇਰੀ ਲੱਤ ਦੁਖਦੀ ਆ ਉਦੋਂ ਦੀ।
ਤੁਹਾਡੇ ਘਰੇ ਕਲੇਸ਼ ਪੈਂਦਾ?
ਹਾਂ ਬਾਬਾ ਜੀ, ਬਹੁਤ ਕਲੇਸ਼ ਪੈਂਦਾ ਸਾਡੇ ਘਰੇ।
ਠੀਕ ਆ। ਤੇ ਤੁਹਾਡੇ ਬਾਹਰ ਚੋਂ ਖੜੀ ਹੈਗੀ।
ਹਾਂ ਬਾਬਾ ਜੀ। ਅੱਛਾ, ਕਿਹੜੀ ਬਾਬਾ ਜੀ?
ਸ਼ਾਮ ਕਰਵਾਉਣੀ।
ਅੱਛਾ ਬਾਬਾ ਜੀ, ਹਾੜੇ ਤੁਸੀਂ ਹਟਾਓ ਬਾਬਾ ਜੀ ਉਹਨੂੰ, ਹੁਣ ਮੈਂ ਕਿਵੇਂ ਹਟਾ ਸਕਦੀ ਹਾਂ? ਤੁਸੀਂ ਹਟਾਓ, ਕਿਰਪਾ ਕਰੋ।
ਕੋਈ ਨਾ ਬੇਬੇ। ਬੱਕਰਾ ਮੰਗਦੀ ਆ?
ਨਾ ਬਾਬਾ ਜੀ, ਇਹ ਤਾਂ ਨਹੀਂ ਮੈਂ ਦੇ ਸਕਦੀ, ਬੱਕਰਾ ਬੱਕਰਾ ਤਾਂ ਦੇ ਨਹੀਂ ਸਕਦੀ ਬਾਬਾ ਜੀ, ਨਾ ਨਾ, ਇਹ ਤਾਂ ਬਾਬਾ ਜੀ ਮੇਰੇ ਘਰੇ ਚੱਲਦੀ ਨਹੀਂ ਗੱਲ। ਹਾਂ।
ਦਾਣੇ ਲਿਆਈ ਆ?
ਹਾਂ ਬਾਬਾ ਜੀ, ਕਣ ਲਿਆਈ ਨੇ ਤੁਹਾਡੇ ਵਾਸਤੇ।
ਠੀਕ ਆ, ਬਸ ਅੱਜ ਤੇਰਾ ਕੰਮ ਤੋੜ ਦਿੰਦੇ ਆ।
ਹਾਂ ਬਾਬਾ ਜੀ, ਸਾਡੇ ਤਾਂ ਬਸ ਆ ਕਲੇਸ਼ ਪੈਣੋਂ ਹਟ ਜੇ ਜਵਾਕਾਂ ਦਾ।
ਤੇਰੇ ਮੁੰਡੇ ਨੇ ਕੈਨੇਡਾ ਜਾਣਾ ਸੀ?
ਪਾਪਾ ਜਾਣਾ ਸੀ ਬਾਬਾ ਜੀ, ਜਾਣਾ।
ਕੈਂਸਲ ਹੋ ਗਿਆ?
ਹਾਂ, ਕੈਂਸਲ ਹੋ ਗਿਆ ਬਾਬਾ ਜੀ।
ਠੀਕ ਆ। ਇੰਟਰਵਿਊ ਲੈਣ ਆਏ ਸੀ?
ਆਏ ਸੀ।
ਹੁਣ ਕਾਕਾ ਤੈਨੂੰ ਕੀ ਕਹਿੰਦੇ ਆ ਉਹ?
ਉਹ ਕਹਿੰਦੇ ਜੀ ਬਣਦੀ ਨਹੀਂ ਗੱਲ।
ਹਾਂ ਬਾਬਾ ਜੀ, ਤੁਸੀਂ ਕਿਰਪਾ ਕਰੋ, ਕੋਈ ਮੇਰੇ ਪੁੱਤ ਨੂੰ ਲਾ ਦਿਓ।
ਤੇਰੀ ਨੂੰਹ ਹੈਗੀ ਆ?
ਨਹੀਂ ਬਾਬਾ ਜੀ, ਹਜੇ ਤਾਂ ਆਈ ਨਹੀਂ ਹੈਗੀ ਗੀ ਨੋਹਾਂ ਤੇ ਮੇਰੇ ਦੋਨੇ ਮੁੰਡੇ ਕੁਮਾਰੇ ਹੀ ਐ।
ਬਾਬਾ ਜੀ ਸਾਨੂੰ
ਕਾਲੀ ਤੇ ਮੋਹਣੀ ਖੜੀਆਂ ਤੇਰੇ ਬਾਹਰ ਚ ਆ ਕੇ।
ਕੋਈ ਨਹੀਂ ਬਾਬਾ ਜੀ, ਉਹਨਾਂ ਨੂੰ ਤੁਸੀਂ ਰੋਕੋ। ਮੈਂ ਤਾਂ ਇਹੋ ਜਿਹਾ ਬਾਬਾ ਜੀ ਮੰਨਤਾ ਮੁੰਨਤਾ ਕਦੇ ਕੀਤੀ ਨਹੀਂ ਹੈਗੀ ਬਾਬਾ ਜੀ। ਉਹਨਾਂ ਨੂੰ ਜਿਹੜੀਆਂ ਟੂਣਾ ਕਰਨ ਵਾਲੀਆਂ ਨੇ, ਉਹਨਾਂ ਦੇ ਘਰੇ ਭੇਜ ਦਿਓ ਬਸ। ਮੈਂ ਤਾਂ ਬਾਬਾ ਜੀ।
ਕਰ ਜਾ ਬੇਬੇ। ਤੁਹਾਡੇ ਗੁਆਂਢ ਚ ਕੋਈ ਰਾਣੀ ਹੈਗੀ ਆ?
ਹੈਗੀ ਹੈ ਬਾਬਾ ਜੀ ਰਾਣੀ ਤਾਂ।
ਤੇਰੀ ਜਠਾਣੀ ਆ?
ਜਠਾਣੀ ਹੋਣੀ ਹੈ ਬਾਬਾ ਜੀ। ਮੈਨੂੰ ਤਾਂ ਹੁਣ ਬਾਬਾ ਜੀ ਕੋਈ ਪਤਾ ਨਹੀਂ ਲੱਗਦਾ, ਮੇਰਾ ਤਾਂ ਦਿਮਾਗ ਹਿੱਲਿਆ ਪਿਆ।
ਰੋਟੀ ਖਵਾਉਣੀ ਆ?
ਰੋਟੀ ਤਾਂ ਬਾਬਾ ਜੀ ਖਵਾਉਣੀ ਹੈ।
ਤੂੰ ਅੰਬ ਦਾ ਸੂਟ ਕਾਹਤੋਂ ਨਹੀਂ ਪਾਉਂਦੀ?
ਮੈਂ ਨਹੀਂ ਬਾਬਾ ਜੀ ਪਾਉਂਦੀ ਹੈਗੀ ਕਿ ਮੈਂ ਤਾਂ ਨਾ ਬਾਬਾ ਜੀ।
ਕਾਹਤੋਂ ਨਹੀਂ ਪਾਉਂਦੀ?
ਨਾ ਬਾਬਾ ਜੀ, ਮੈਂ ਗੁਰੂ ਘਰ ਜਾਂਦੀ ਹਾਂ ਬਾਬਾ ਜੀ, ਮੈਂ ਅੰਬੋ ਦਾ ਸੂਟ ਨਹੀਂ ਪਾ ਸਕਦੀ।
ਠੀਕ ਆ ਬਸ।
ਹਾਂ ਬਾਬਾ ਜੀ, ਦੱਸੋ ਕੋਈ।
ਠੀਕ ਆ, ਉਹ ਕਹਿੰਦੀ ਆ ਕਿ ਹੁਣ ਮੇਰਾ ਸੂਟ ਪਾਇਆ ਕਰ ਤੂੰ।
ਨਾ ਬਾਬਾ ਜੀ, ਮੈਂ ਉਹਦਾ ਸੂਟ ਨਹੀਂ ਪਾ ਸਕਦੀ ਗੀ।
ਉਹ ਨਹੀਂ ਲਾਈ ਆ ਤੇਰੇ ਪਿੱਛੇ ਕਾਲੀ ਤੇ ਸ਼ੰਕਰ।
ਅੱਛਾ ਬਾਬਾ ਜੀ, ਉਹਨੇ ਲਾਈ ਹੋਣੀ ਹੈ। ਤੇ ਹੁਣ ਬਾਬਾ ਜੀ ਮੇਰਾ ਤਾਂ ਖਹਿੜਾ ਛਡਾ ਦਿਓ, ਕਿਵੇਂ ਕਰੋ ਬਾਬਾ ਜੀ? ਮੈਂ ਤਾਂ ਚਾਰ ਪੈਸੇ ਤੁਹਾਨੂੰ ਹੀ ਵੱਧ ਦੇ ਦੂੰ, ਮੇਰਾ ਤਾਂ ਖਹਿੜਾ ਛਡਾਓ।
ਪੈਸੇ ਪੂਸੇ ਦਾ ਆਪਾਂ ਲੈਂਦੇ ਨਹੀਂ ਬੇਬੇ, ਸਿੱਧੀ ਗੱਲ ਆ ਮੇਰੇ ਕੋਲੇ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਬਾਬਾ ਜੀ?
ਤੇਰੇ ਦੂਜੇ ਮੁੰਡੇ ਨੂੰ ਲਿਆਏਂਗੀ?
ਬਾਬਾ ਜੀ ਉਹ ਵੀ ਆ ਜਾਊਗਾ ਬਾਬਾ ਜੀ, ਬਾਹਰ ਗਿਆ ਹੋਇਆ ਹੈਗਾ ਤੇ ਕਿਤੇ ਤੇ ਆ ਜਾਊਗਾ ਬਾਬਾ ਜੀ। ਅਸੀਂ ਆਪਦਾ ਰਾਏ ਬਾਏ ਕਰਕੇ ਬਾਬਾ ਜੀ ਤਾਂ ਇੱਥੋਂ ਕੋਈ ਭਲਾ ਕਰਾ ਲਾਂਗੇ ਸਾਨੂੰ।
ਉਹਦੇ ਹੱਲ ਕਰਾਂਗੇ ਫਿਰ, ਉਹਦੇ ਮੁੰਡੇ ਨੂੰ ਲਿਆਈ।
ਚੰਗਾ ਬਾਬਾ ਜੀ। ਤੇ ਹੁਣ ਬਾਬਾ ਜੀ ਅਸੀਂ ਫਿਰ ਆ ਸਾਡੇ ਕਲੇਸ਼ ਕਲੂਸ ਪੈਣੋਂ ਹਟ ਜੂਗਾ?
ਹਟ ਜੂਗਾ, ਥੌਲਾ ਪਾ ਦਿੰਨੇ ਅੱਜ ਦੋਨਾਂ ਦੇ।
ਹਾਂ ਹਾਂ ਬਾਬਾ ਜੀ, ਪਾਓ ਫਿਰ ਸਾਡੇ ਥੋੜਾ।
ਆ ਜਾ ਬੇਬੇ ਤੂੰ ਪਹਿਲਾਂ
ਚੰਗਾ ਬਾਬਾ ਜੀ।
ਆ ਜਾ ਪੁੱਤ ਤੂੰ। ਤੁਹਾਡੇ ਘਰੋਂ ਦੁੱਖ ਤਾਂ ਹਟ ਤਾਂ ਜਾਣਗੇ।
ਅੱਛਾ ਠੀਕ ਹੈ, ਚਲੋ ਬਾਬਾ ਜੀ, ਚੰਗਾ ਬਾਬਾ ਜੀ।
ਠੀਕ ਆ, ਚਲੋ ਜਾਓ।
ਪੈਰ ਪੂਜੀਏ ਬਾਬਾ ਜੀ, ਸਾਡੇ ਘਰੇ ਕੰਮ ਸੁੱਧ ਹੋ ਜਾਣ। ਵੇ ਪੁੱਤ, ਹੁਣ ਤਾਂ ਪੈਸੇ ਵੀ ਹੈਗੇ ਸੀਗੇ, ਆਪਾਂ ਚੱਲ ਵੜ ਗਏ ਫਿਰ।
ਹਾਂ, ਚੱਲ ਉੜਦੇ ਬੇਬੇ ਫਿਰ।
ਤੇ ਆਪਣੇ ਨਾਲ ਨਾ ਲੜ,
ਅੱਛਾ।
ਜੇ ਉਹ ਲੜ ਪਿਆ ਆਪਣੇ ਨਾਲ ਰਜਿੰਦਰ ਫੇਰ
ਹਾਂ, ਇਹ ਵੀ ਗੱਲ ਹੈਗੀ ਆ। ਚੱਲ ਫਿਰ ਆਪਾਂ ਉਹਨੂੰ ਦੱਸਦੇ ਨੀ ਗੇ।
ਕਿਵੇਂ? ਦੱਸੀ ਨਾ ਪੁੱਤ, ਆਪਣੇ ਕੋਲੇ ਪੈਸੇ ਹੈਗੇ ਹੈਗੇ, ਆਪਾਂ ਚੱਲ ਵੜਦੇ ਹਾਂ ਹੁਣ।
ਹਾਂ। ਹਾਂ ਬੇਬੇ।
ਹੋਰ ਦੱਸੀ ਨਾ ਚੱਲ, ਫਿਰ ਦੱਸੇ ਤੋਂ ਤਾਂ ਫਿਰ ਪੰਗਾ ਪੈ ਜਾਂਦਾ।
ਕੀ ਗੱਲਾਂ ਬਾਤਾਂ ਕਰੀ ਜਾਂਦੇ ਬੇਬੇ?
ਤੇ ਕੀ ਗੱਲਾਂ ਬਾਤਾਂ ਕਰਨੀਆਂ ਸੀਗੀਆਂ, ਉਹੀ ਗੱਲ ਕਰਦੇ ਸੀਗੇ, ਗਰਾਂ ਜਾ
ਉਹ ਤਾਂ ਬਈ ਅਸੀਂ ਐਂ ਗੱਲ ਕਰਦੇ ਸੀ।
ਅੱਛਾ, ਤੇ ਗਰਾਂ ਜਾਂਦੇ ਤੇ ਮੈਨੂੰ ਵੀ ਲੈ ਚਲੋ ਗਰਾਂ।
ਕੇ ਆਉਣ ਦੀ ਗੱਲ ਕਰਦੇ ਸੀ ਤਾਂ। ਓਏ ਯਾਰ ਮੇਰੀ ਗੱਲ ਸੁਣ, ਸਾਡਾ ਤਾਂ ਮਾੜੇ ਜਿਹੇ ਚਿਰ ਦਾ ਕੰਮ ਸੀਗਾ।
ਬਾਈ ਮੈਂ ਦੱਸਦਾ, ਅਸੀਂ ਤਾਂ ਉੱਥੇ ਜਾਂਦੇ ਸੀਗੇ ਕਿਸੇ ਸਿਆਣੇ ਕੋਲੇ।
ਫੇਰ ਉਹੀ ਗੱਲ ਹੈ, ਜਦੋਂ ਤੁਹਾਨੂੰ ਕਿਹਾ ਵੀ ਇਹੋ ਜਿਹੇ ਅੰਧ ਵਿਸ਼ਵਾਸ ਚ ਨਾ ਪਾਓ ਤੁਸੀਂ, ਇਹ ਕੀ ਗੱਲ ਹੈ?
ਜਿੰਦਰ।
ਮੈਂ ਕੋਈ ਸਿਆਣੇ ਸੱਪੇ ਕੋਲੇ ਤੁਹਾਨੂੰ ਜਾਣ ਨਹੀਂ ਦੇਣਾ। ਤੇ ਇਹੋ ਜਿਹੀ ਕਿਹੜੀ ਗੱਲ ਹੋ ਗਈ ਵੀ ਸਿਆਣੇ ਕੋਲੇ ਜਾਣ ਦੀ?
ਵੇ ਪੱਤਾ ਕਲੇਸ਼ ਦੇ ਮਾਰੇ ਕਹਿੰਦੇ ਸੀ ਮਾੜਾ ਮੋਟਾ, ਹੋਰ ਤਾਂ ਕੀ ਕਹਿੰਦੇ ਸੀਗੇ।
ਹੋਰ ਵੀ ਨਾ ਬਈ।
ਦੇਖ ਲੈ ਭਾਈ।
ਬੇਬੇ, ਇਹੋ ਜਿਹੇ ਅੰਧ ਵਿਸ਼ਵਾਸ ਤੂੰ ਪਈ ਆ।
ਹਾਂ ਹਾਂ, ਨਹੀਂ ਪੁੱਤ, ਚੱਲ ਫਿਰ ਮੈਂ ਨਹੀਂ ਪੁੱਤ ਜਾਂਦੀ ਹਾਂ। ਠੀਕ ਹੈ।
ਕਿੱਥੇ ਤਾਂ ਆਪਾਂ ਲੋਕਾਂ ਨੂੰ ਵੀ ਸਮਝਾਈਏ, ਕਿੱਥੇ ਤੂੰ ਖੁਦ ਜਾ ਰਹੀ ਹੈ।
ਹਾਂ, ਚੱਲ ਕੋਈ ਨਹੀਂ ਪੁੱਤ, ਮੈਂ ਨਹੀਂ ਜਾਂਦੀ।
ਤੇ ਛੋਟੇ ਤੂੰ ਵੀ ਨਹੀਂ ਸਮਝਾਇਆ।
ਸੌਰੀ ਵੀਰੇ।
ਸੌਰੀ ਪੁੱਤ, ਚੱਲ ਕੋਈ ਗੱਲ ਨਹੀਂ।
ਚੱਲ ਕੋਈ ਨਾ ਬੇਬੇ, ਹੁਣ ਆਪਾਂ ਜਾਂਦੇ ਨਹੀਂ ਕਿਤੇ ਵੀ।
ਹਾਂ, ਚੱਲ ਕੋਈ ਨਹੀਂ ਪੁੱਤ। ਚੱਲ ਫਿਰ ਮੇਰੀ ਗੱਲ ਸੁਣ ਪੁੱਤ, ਵੇ ਗੁਰੂ ਘਰੇ ਤਾਂ ਦੇਖ ਕਰਾਇਓ ਨਾ, ਗੁਰੂ ਘਰੇ ਜਾਇਆ ਜਾਂਦਾ, ਮੇਰੀ ਲੱਤ
ਹਾਂ ਹਾਂ,
ਹਾਂ
ਦੁਖਦੀ ਐ, ਆਪ ਵਗ ਜੋ ਜੇ ਨਹੀਂ ਮੈਥੋਂ ਜਾਇਆ ਜਾਂਦਾ।
ਅੱਜ ਆਪਾਂ ਬੇਬੇ ਸਾਰਾ ਟੱਬਰ ਗੁਰੂ ਘਰ ਚੱਲਾਂਗੇ।
ਹਾਂ।
ਚੱਲ ਠੀਕ ਹੈ ਪੁੱਤ, ਆਪਾਂ ਨਹੀਂ ਜਾਂਦੇ ਕਿਤੇ ਵੀ।
ਹਾਂ,
ਹੋਰ ਚੱਲ ਆਪਾਂ ਤਾਂ ਹੁਣ ਖਹਿੜਾ ਛੱਡ, ਵੇਖੀ ਜਾਊਗੀ ਪੁੱਤ, ਦੁੱਖ ਸੁੱਖ ਆਪਦੇ ਕਰਮਾਂ ਦੇ ਹੈ, ਜਿਹੜਾ ਕੋਈ ਰੱਬ ਨੇ ਦੇਣਾ ਹੈ, ਉਹ ਦੇਣਾ ਹੀ ਦੇਣਾ ਹੈਗਾ।
ਹੋਰ ਬੇਬੇ,
ਇਹ ਤਾਂ ਹੈਗੀ ਆ ਗੱਲ ਪੱਕੀ ਹੈ। ਉਹ ਤਾਂ ਸਿਆਣੇ ਸੱਪਿਆਂ ਕੋਲੇ ਪੁੱਤ ਕੀ ਹੁੰਦਾ ਹੈ।
ਹੋਰ ਬੇਬੇ, ਉਹ ਤਾਂ ਪੈਸੇ ਖਾਣ ਦੇ ਕੁੱਤੇ ਹੁੰਦੇ ਨੇ,
ਹਾਂ, ਕੀ ਪਤਾ ਪੁੱਤ ਸਿਆਣੇ ਨੇ ਗੱਪ ਮਾਰਤਾ ਹੋਵੇ। ਉਹ ਤਾਂ ਕਹਿੰਦਾ ਤੁਹਾਨੂੰ ਉਹ ਲਾਈ ਪਈ ਹੈ ਮੋਹਣੀ ਮਾਣੀ, ਮੈਂ ਤਾਂ ਉਹਦਾ ਨਾਂ ਵੀ ਨਹੀਂ ਜਾਣਦੀ।
ਐਵੇਂ ਮਾਰਦੇ ਆ ਬੇਬੇ ਗੱਪ।
ਫਿਰ ਬੇਬੇ ਆਪਾਂ ਚੱਲੀਏ ਗੁਰਦੁਆਰੇ?
ਅੱਛਾ, ਹਾਂ ਪੁੱਤ, ਆਪਾਂ ਤਾਂ ਗੁਰਦੁਆਰੇ ਗੁਰੂ ਘਰ ਹੀ ਚੱਲਾਂਗੇ।
ਹਾਂ, ਕਰਵਾਇਆ ਹੋਣਾ ਦੇਖ।
ਹਾਂ ਚਲੋ ਕੋਈ ਨਹੀਂ, ਨੰਗੇ ਪੈਰੀ ਚੱਲ ਵੜਾਂਗੇ।
ਚੱਲ ਠੀਕ ਹੈ, ਚੱਲ ਵੜਦੇ ਆ ਫਿਰ।
ਹਾਂ, ਆ ਚੱਲੀਏ।
ਚਲੋ। ਹੋਰ ਬਸ ਬਾਬੇ ਦਾ ਛੱਡ ਖਹਿੜਾ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਤੁਹਾਡੀ ਸਾਇਡ
ਸਾਰੇ।
ਇਹ ਸੀ ਸਾਡੀ ਅੱਜ ਦੀ ਵੀਡੀਓ, ਤੇ ਸਾਡੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੱਕ ਹੀ ਹੈ ਕਿ ਲੋਕਾਂ ਨੂੰ ਅੰਧ ਵਿਸ਼ਵਾਸ ਵਿੱਚੋਂ ਕੱਢ ਸਕੀਏ।
ਵੀ ਸਿਆਣਿਆਂ 'ਚ ਨਾ ਵੜੋ।
ਤੇ ਤੁਸੀਂ ਸਾਡੀਆਂ ਵੀਡੀਓ ਦੇਖਣ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।